ਨਸ਼ਿਆਂ ਦੇ ਖਿਲਾਫ ਪੁਲਿਸ ਦੀ ਵੱਡੀ ਕਾਰਵਾਈ। ਨਸ਼ੇ ਦੇ ਕਾਰੋਬਾਰ ਲਈ ਬਦਨਾਮ ਪਿੰਡ ਵਿੱਚ ਰੇਡ। ਪਿੰਡ ਦੇ ਹਰ ਘਰ ਵਿੱਚ ਪੁਲਿਸ ਨੇ ਕੀਤੀ ਛਾਪੇਮਾਰੀ। ਥਾਂ-ਥਾਂ ਤੇ ਤੈਨਾਤ ਪੁਲਿਸ ਦੇ ਜਵਾਨਾਂ ਦੀਆਂ ਇਹ ਤਸਵੀਰਾਂ ਮੋਗਾ ਦੇ ਪਿੰਡ Dolewala ਦੀਆਂ ਨੇ, ਜਿੱਥੇ ਅੱਜ ਸਵੇਰੇ 4 ਵਜੇ ਪੁਲਿਸ ਨੇ ਨਸ਼ਿਆਂ ਦੇ ਖਿਲਾਫ ਸਰਚ ਅਭਿਆਨ ਕੀਤਾ। ਵੱਖ-ਵੱਖ ਟੀਮਾਂ ਬਣਾ ਕੇ ਪਿੰਡ ਦੇ ਜ਼ਿਆਦਾਤਰ ਘਰਾਂ ਦੀ ਤਲਾਸ਼ੀ ਲਈ ਗਈ। ਸਰਚ ਆਪਰੇਸ਼ਨ ਵਿੱਚ ਪੁਲਿਸ ਦੇ 300 ਜਵਾਨ ਸ਼ਾਮਲ ਸੀ। ਅਸਲ ਵਿੱਚ ਮੋਗਾ ਦਾ ਪਿੰਡ Dolewala ਨਸ਼ੇ ਦੇ ਕਾਰੋਬਾਰ ਦੇ ਲਈ ਬਦਨਾਮ ਹੈ। ਪਿੰਡ ਦੇ ਕਰੀਬ 10% ਘਰਾਂ ਦੇ ਵਿੱਚੋਂ ਕਿਸੇ ਨਾ ਕਿਸੇ ਤੇ ਨਸ਼ਿਆਂ ਨੂੰ ਲੈ ਕੇ ਪਰਚਾ ਦਰਜ ਹੈ। ਸਰਚ ਆਪਰੇਸ਼ਨ ਦੇ ਵਿੱਚ ਪੁਲਿਸ ਨੂੰ ਕੀ ਮਿਲਿਆ, ਇਸ ਦੇ ਬਾਰੇ ਕੋਈ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ ਹੈ। ਹਾਲਾਂਕਿ ਪਿੰਡ ਵਾਲਿਆਂ ਮੁਤਾਬਕ ਕੁਝ ਲੋਕ ਹਿਰਾਸਤ ਵਿੱਚ ਲਏ ਗਏ ਨੇ। ਪੁਲਿਸ ਨੇ 100 ਤੋਂ ਵਧੇਰੇ ਮੋਟਰਸਾਈਕਲ, ਕੁਝ ਕਾਰਾਂ ਅਤੇ ਲੋਕਾਂ ਦੇ ਘਰਾਂ ਦੇ ਬਾਹਰ ਲੱਗੇ ਸੀਸੀਟੀਵੀ ਕੈਮਰੇ ਵੀ ਜ਼ਬਤ ਕੀਤੇ ਨੇ।
ਸਾਈਕਲ ਮੋਟਰ ਘਰਾਂ 'ਚ ਕੱਢ ਕੱਢ ਕੇ ਲੈ ਗਏ ਨੇ।
ਕੋਈ ਬੰਦੇ ਵੀ ਲੈ ਗਏ ਆ?
ਬੰਦੇ ਆਹੋ, ਹੁਣ ਆਪਾਂ ਤਾਂ ਇੱਥੇ ਬੈਠਣ ਕੀ ਤਾਂ ਸਾਰਿਆਂ ਘਰਾਂ ਇੱਧਰ ਪੰਜ ਸੱਤ ਇੱਧਰੋਂ ਲੈ ਗਏ ਨੇ, ਉੱਧਰੋਂ ਬੜੇ ਫੜ ਕੇ ਲੈ ਗਏ ਨੇ।
ਕਿੰਨੇ ਕੁ ਬੰਦੇ ਬੁੜੀਆਂ ਲੈ ਕੇ ਗਏ ਹੋਣਗੇ ਗ੍ਰਿਫਤਾਰ ਕਰਕੇ, ਪਤਾ ਕੁਛ?
ਬੁੜੀਆਂ ਤਾਂ ਨਹੀਂ, ਬੰਦੇ ਮੇਰੇ ਹਿਸਾਬ 'ਚ 25-30 ਲੈ ਗਏ ਹੋਣਗੇ ਫੜ ਕੇ।
ਹਾਂਜੀ, ਤਲਾਸ਼ੀ ਵੀ ਲਈ ਸਰ। ਮੇਰੇ ਕੈਮਰੇ ਲੱਗੇ ਸੀ ਘਰੇ, ਕੈਮਰੇ ਵੀ ਪੱਟ ਕੇ ਲੈ ਗਏ ਨੇ ਤੇ ਜਿਹੜਾ ਪੀਸੀਓ ਮਗਰ ਵੀਡੀਓ ਵਾਲਾ ਹੁੰਦਾ ਉਹ ਵੀ ਲੈ ਗਏ ਨੇ। ਕਹਿੰਦਾ ਤੂੰ ਕੈਮਰੇ ਨਹੀਂ ਲਾਉਣੇ। ਮੈਂ ਕੋਈ ਉੱਦਾਂ ਦਾ ਕੰਮ ਕਰਦਾ ਵਾਂ ਤਾਂ ਹੀ ਏ, ਤੇ ਮੇਰੇ ਕੈਮਰੇ ਸਾਰੇ ਪੱਟ ਕੇ ਲੈ ਗਏ ਨੇ ਜੀ।
और क्या क्या ले गए गांव से?
ਸਰ, ਹੋਰ ਮੋਟਰਸਾਈਕਲ ਲੈ ਗਏ ਜੀ।
ਇਹ ਗੱਡੀ ਆਪਣੀ ਲਗਾਏ ਨੇ। ਗੱਡੀ ਆਈ ਸੀ ਸਾਨੂੰ ਇਹ ਹੋ ਗਿਆ 15 ਸਾਲ ਪੱਕੇ ਲਏ ਗੱਡੀ ਨੂੰ।
ਕਿਹੜੀ ਗੱਡੀ ਹੈ ਤੁਹਾਡੇ ਕੋਲ?
ਕਿਹੜੀ ਸਵਾਰ ਕੋ ਮੈਂ ਪੜਿਆ ਨਹੀਂ ਜੀ।
ਤੇ ਕੋਈ ਨਸ਼ੇ ਦਾ ਕਾਰੋਬਾਰ ਵੀ ਕਰਦੇ ਹੋ?
ਨਹੀਂ ਜੀ, ਮੈਂ ਨਹੀਂ ਕੋਈ, ਅਸੀਂ ਮਿਹਨਤ ਕਰਦੇ ਆ ਵੀ ਖੇਤੀਬਾੜੀ, ਪੈਲੀ ਬੀਜੀ ਕਣਕ।
ਗੱਡੀ ਕਿਉਂ ਲੈ ਗਏ ਤੁਹਾਡੀ ਪੁਲਿਸ ਵਾਲੇ?
ਉਹ ਜਦੋਂ ਆਂਦੇ ਆ ਕਾਗਜ਼ੇ ਦੇ ਨਹੀਂ ਹੈਗੇ, ਮੈਂ ਕਿਹਾ ਕਾਗਜ਼ ਕੱਢ ਦਿੰਦੀਆਂ ਕੁੜੀਆਂ, ਉਹ ਆਪ ਦਾਖਲ ਸਨ ਭਰਾ ਮੇਰਾ।
ਕਿੰਨੇ ਕੁ ਪੁਲਿਸ ਵਾਲੇ ਆਏ ਸੀਗੇ?
ਇਹ ਹੈਗੇ ਸੀ 10-12 ਦੇ, ਉਹ ਘਰ ਚ ਆਏ ਨੇ।
ਸਰਚ ਆਪਰੇਸ਼ਨ ਕਰਨ ਵਾਲੇ ਅਫਸਰਾਂ ਨੇ ਮੀਡੀਆ ਨੂੰ ਦੱਸਿਆ ਕਿ ਇਹ ਛਾਪੇਮਾਰੀ ਨਸ਼ਿਆਂ ਨੂੰ ਲੈ ਕੇ ਕੀਤੀ ਜਾ ਰਹੀ ਹੈ। ਜਿਨ੍ਹਾਂ ਲੋਕਾਂ ਦੇ ਵਾਹਨ ਜ਼ਬਤ ਕੀਤੇ ਗਏ ਨੇ, ਉਹਨਾਂ ਤੋਂ ਇਹਨਾਂ ਵਾਹਨਾਂ ਦੇ ਬਾਰੇ ਪੁੱਛਿਆ ਜਾਵੇਗਾ ਕਿ ਆਖਿਰ ਇਹ ਵਾਹਨ ਉਹਨਾਂ ਦੇ ਕੋਲ ਕਿਵੇਂ ਪਹੁੰਚੇ।
ਜਨਰਲ ਸਰਚ ਆਪਰੇਸ਼ਨ ਸੀਗਾ, ਫੋਰਸ ਨੂੰ ਨਾਲ ਲੈ ਕੇ ਤੇ ਪਿੰਡ Dolewala ਦੀ ਸਰਚ ਚੱਲ ਰਹੀ ਹੈ ਤੇ ਸਰਚ ਦੇ ਦਰਮਿਆਨ ਜੋ ਵੀ ਇਲੀਗਲ ਕੋਈ ਚੀਜ਼ ਜਾਂ ਕੁਝ ਵੀ ਮਿਲੇਗਾ, ਉਸ ਹਿਸਾਬ ਨਾਲ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਅਜੇ ਚੱਲ ਰਹੀ ਹੈ, ਸਰਚ ਆਪਰੇਸ਼ਨ ਚੱਲ ਰਿਹਾ। ਸਰਚ ਤੋਂ ਕੰਪਲੀਟ ਹੋਣ ਤੋਂ ਬਾਅਦ ਹੀ ਕੁਝ ਦੱਸ ਪਾਵਾਂਗੇ ਵੀ ਕੀ ਹੈ।